ਅੰਮ੍ਰਿਤ ਛਕ ਲਿਆ ਓਏ। ਕਿਸੇ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸੁਣਾ ਦੇ, ਤੇਰਾ ਭਲਾ ਹੋ ਜਾਵੇਗਾ। ਕਿਸੇ ਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਦੇ, ਉਹ ਤੇਰਾ ਭਲਾ ਹੋ ਜਾਵੇਗਾ। ਕਿਸੇ ਨੂੰ ਬਾਬਾ ਬੰਦਾ ਸਿੰਘ ਦਾ ਇਤਿਹਾਸ ਸੁਣਾ ਦੇ, ਉਹ ਤੇਰਾ ਭਲਾ ਹੋ ਜਾਵੇਗਾ। ਕਿਸੇ ਨੂੰ ਚਮਕੌਰ ਸਾਹਿਬ ਦੀ ਗੜ੍ਹੀ ਦਾ ਇੱਕ ਵਾਰੀ ਸਾਕਾ ਤਾਂ ਸੁਣਾ ਦੇ। ਉਹ ਚਮਕੌਰ ਦੀ ਗੜ੍ਹੀ ਵਿੱਚ ਜਿਹੜਾ ਕਲਗੀਆਂ ਵਾਲਾ ਆਪ ਆਪਣੇ ਪੁੱਤਰਾਂ ਨੂੰ ਭੇਜਦਾ ਪਿਆ ਹੈ ਅਨੰਦਪੁਰ ਦੀ ਧਰਤੀ ਤੋਂ, ਉਹਨੇ ਆਪਣੇ ਪਿਓ ਨੂੰ ਭੇਜਿਆ ਸੀਗਾ। ਬੋਲਦੇ ਕਿਉਂ ਨਹੀਂ?
ਵਾਹ ਵਾਹ ਵਾਹ।
ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਉਹਨਾਂ ਦੇ ਗਾਨੇ ਬੰਨ੍ਹ ਕੇ ਕਲਗੀਆਂ ਵਾਲਾ ਭੇਜਦਾ ਪਿਆ ਹੈ। ਅਨੰਦਪੁਰ ਦੀ ਧਰਤੀ ਤੇ ਗੋਬਿੰਦ ਰਾਏ ਗੁਰੂ ਤੇਗ ਬਹਾਦਰ ਜੀ ਨੂੰ ਅਰਦਾਸ ਕਰਕੇ ਤੋਰਦੇ ਪਏ ਨੇ, ਤੇਰੇ ਤੋਂ ਬਿਨਾਂ ਹਿੰਦੁਸਤਾਨ ਨਹੀਂ ਬਚ ਸਕਦਾ। ਬੋਲਦੇ ਕਿਉਂ ਨਹੀਂ? ਫਰਕ ਸੀ ਦੋਨਾਂ ਗੱਲਾਂ ਵਿੱਚ। ਕਿਸੇ ਨੇ ਕਿਹਾ ਜਬ ਪਾਲਕ ਥੇ, ਪਾਲਕ ਦਾ ਮਤਲਬ ਜਦੋਂ ਪਾਲਣਹਾਰ ਪਿਤਾ ਸੀਗੇ। ਯਾਦ ਕਰੋ ਅਨੰਦਪੁਰ ਦੀ ਧਰਤੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੈਠੇ ਨੇ। ਕਸ਼ਮੀਰ ਦੇ ਪੰਡਤ ਕਹਿੰਦੇ ਮਹਾਰਾਜ ਸਾਡੇ ਧਰਮ ਨੂੰ ਬਚਾ ਲਓ। ਗੋਬਿੰਦ ਰਾਏ ਮਹਾਰਾਜ ਕਹਿੰਦੇ ਤੁਹਾਡੇ ਤੋਂ ਵੱਡਾ ਕੋਈ ਯੋਧਾ ਨਹੀਂ ਹੋ ਸਕਦਾ, ਮਹਾਰਾਜ ਤੁਸੀਂ ਇਹਨਾਂ ਪਿੱਛੇ ਕੁਰਬਾਨ ਹੋ ਸਕਦੇ ਹੋ। ਜਬ ਪਾਲਕ ਥੇ ਤਬ ਬਾਲਕ ਦਿਓ। ਜਦੋਂ ਆਪ ਪਾਲਣਹਾਰ ਹੋਏ ਤੇ ਚਮਕੌਰ ਦੀ ਗੜ੍ਹੀ, ਉੱਥੇ ਬਾਬਾ ਅਜੀਤ ਸਿੰਘ ਜੀ ਵੱਲ ਸਤਿਗੁਰ ਜੀ ਤੱਕਦੇ ਨੇ, ਜਿਲੇ ਤੱਕਦੇ ਨੇ ਨਾ ਤੇ ਪੰਜਾਂ ਪਿਆਰਿਆਂ ਵਿੱਚ ਬਾਬਾ ਅਜੀਤ ਸਿੰਘ ਜੀ ਮੋਹਰੀ ਬਣਦੇ ਨੇ ਜਥੇ ਦੇ। ਤੇ ਗੋਬਿੰਦ ਸਿੰਘ ਜੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਿਹੜੇ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣੇ, ਤੇ ਉੱਥੇ ਸਾਡਾ ਫਰਜ਼ ਹੈ ਕਹਿਣ ਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਲਣਹਾਰ ਪਿਤਾ ਨੂੰ ਭੇਜ ਕੇ ਤੇ ਜਦੋਂ ਆਪ ਪਾਲਣਹਾਰ ਬਣੇ ਉਦੋਂ ਬੱਚਿਆਂ ਨੂੰ ਭੇਜ ਦਿੱਤਾ, ਜਾਓ ਅਜੀਤ ਸਿਆਂ ਤੁਹਾਡੀ ਪਹਿਲਾ ਲੋੜ ਹੈ। ਤੇ ਭੇਜ ਕੇ ਸਤਿਗੁਰੂ ਆਪ ਕੱਚੀ ਗੜ੍ਹੀ ਤੇ ਚੜ੍ਹ ਗਏ। ਸਿੰਘ ਪੁੱਛਦੇ ਨੇ ਮਹਾਰਾਜ ਕੀ ਗੱਲ ਹੋ ਗਈ? ਕਹਿੰਦੇ ਮੈਂ ਵੇਖਾਂ ਤਸੀ ਮੇਰੇ ਪਿਓ ਦਾਦੇ ਨੇ ਏਡੀ ਏਡੀ ਕੁਰਬਾਨੀ ਕੀਤੀ ਹੈ, ਉਹ ਮੈਂ ਵੇਖਾਂ ਤਸੀ ਮੇਰਾ ਅਜੀਤ ਸਿੰਘ ਕਿੱਡੀ ਕੀ ਕੁਰਬਾਨੀ ਕਰਕੇ ਸ਼ਹੀਦ ਹੁੰਦਾ। ਕਹਿੰਦੇ ਮੈਂ ਵੇਖਾਂ ਤਸੀ ਮੇਰਾ ਅਜੀਤ ਜੇ ਇਹਦੇ ਸੀਨੇ ਵਿੱਚ ਫੱਟ ਲੱਗੇ, ਇਹਨੇ ਕਿਸੇ ਦੇ ਫੱਟ ਮਾਰਿਆ ਵੀ ਹੋਏਗਾ ਤੇ ਕੀ ਆਪਣੇ ਧਰਮ ਤੋਂ ਕੁਰਬਾਨ ਹੋਵੇਗਾ? ਕਹਿੰਦੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਦੀ ਨਿਗਾਹ ਬਾਬਾ ਅਜੀਤ ਸਿੰਘ ਤੇ ਪੈਂਦੀ ਏ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਜ਼ਿਲ੍ਹੇ ਜੁਝਾਰ ਸਿੰਘ ਨੂੰ ਭੇਜਦੇ ਨੇ ਨਾ, ਤੇ ਫਿਰ ਫਾਰਸੀ ਵਿੱਚ ਜਕਾਰਾ ਛੱਡਦੇ ਨੇ। ਕਹਿੰਦੇ ਓ ਦੁਨੀਆ ਦੇ ਲੋਕੋ, ਅੱਜ ਮੈਨੂੰ ਮਾਣ ਹੈ, ਅੱਜ ਮੈਨੂੰ ਮਾਣ ਹੈ, ਮੈਨੂੰ ਕਲਗੀਆਂ ਵਾਲੇ ਨੇ, ਮੈਨੂੰ ਨਿਰੰਕਾਰ ਨੇ ਚਾਰ ਪੁੱਤਰ ਦਿੱਤੇ ਸੀ। ਦੋ ਚਮਕੌਰ ਦੀ ਗੜ੍ਹੀ 'ਚ ਦੇ ਚੱਲਿਆ ਤੇ ਦੋ ਅੱਗੇ ਸਰਹੰਦ ਚਲੇ ਜਾਣਗੇ। ਮੈਨੂੰ ਮਾਣ ਹੈ। ਉਹ ਬਾਜਾਂ ਵਾਲਿਆ, ਧੰਨ ਤੇਰੀ ਕੁਰਬਾਨੀ। ਪਹਿਲਾਂ ਪਿਓ ਭੇਜ ਦਿੱਤਾ, ਫਿਰ ਪੁੱਤਰ ਭੇਜ ਦਿੱਤੇ। ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦਿੱਲੀ ਦੇ ਵਿੱਚ ਜਦੋਂ ਸ਼ਹਾਦਤਾਂ ਪੀਂਦੇ ਨੇ ਨਾ, ਤਖਤ ਤੇ ਉਦੋਂ ਹੀ ਡਿੱਗ ਗਿਆ ਸੀ ਇਹਦਾ। ਉਹ ਤਖਤ ਉਦੋਂ ਡਿੱਗ ਗਿਆ ਸੀ ਵੀ ਇਹਦੇ ਸਿੰਘ ਆਰੇ ਨਾਲ ਦੁਫਾੜ ਕਰ ਦਿੱਤੇ ਨੇ, ਉਹਨਾਂ ਨੇ ਸੀ ਨਹੀਂ ਕੀਤੀ। ਜੇ ਇਹਨੂੰ ਮੈਂ ਫਤਵਾ ਦੇ ਦਾਂਗਾ, ਸੀ ਇਹਨੇ ਵੀ ਨਹੀਂ ਕਰਨੀ, ਮੈਂ ਤੇ ਜਿਉਂਦਾ ਹੀ ਮਰ ਗਿਆ।
ਪੰਥ ਦੇ ਸ਼ਹੀਦਾਂ ਦੀਆਂ ਗੱਲਾਂ ਨੇ ਨਿਆਰੀਆਂ, ਆਪਣੇ ਲਹੂ ਚ ਜਿਨ੍ਹਾਂ ਆਪ ਲਾਈਆਂ ਤਾਰੀਆਂ, ਆਪਣੇ ਲਹੂ ਚ ਜਿਨ੍ਹਾਂ ਆਪ ਲਾਈਆਂ ਤਾਰੀਆਂ। ਦੇਗ ਚ ਉਬਾਲੇ ਖਾਂਦਾ ਕੋਈ ਵੀਰ ਬੋਲਿਆ, ਦੇਖੀ ਆਰੇ ਵਾਲਿਆ, ਦੇਖੀ ਕਿਤੇ ਡੋਲਿਆ, ਦੇਖੀ ਆਰੇ ਵਾਲਿਆ, ਤੂੰ ਦੇਖੀ ਕਿਤੇ ਡੋਲਿਆ। ਜ਼ਾਲਮਾਂ ਦੇ ਸੀਨੇ ਉੱਤੇ ਧਸ ਗਈਆਂ ਆਰੀਆਂ, ਆਪਣੇ ਲਹੂ ਚ ਜਿਨ੍ਹਾਂ ਆਪ ਲਾਈਆਂ ਤਾਰੀਆਂ, ਆਪਣੇ ਲਹੂ ਚ ਜਿਨ੍ਹਾਂ ਆਪ ਲਾਈਆਂ ਤਾਰੀਆਂ। ਬੰਦਗੀ ਚ ਕਿਸੇ ਬੰਦ ਬੰਦ ਕਟਵਾਲਿਆ, ਹੱਸ ਹੱਸ ਕਿਸੇ ਨੇ ਖੋਪਰ ਲਹਾ ਲਿਆ, ਹੱਸ ਹੱਸ ਕਿਸੇ ਨੇ ਖੋਪਰ ਲਹਾ ਲਿਆ।
ਸਿੱਖੀ ਪਿੱਛੇ ਜਾਨਾਂ ਵੀ ਨਹੀਂ ਕੀਤੀਆਂ ਪਿਆਰੀਆਂ, ਆਪਣੇ ਲਹੂ ਚ ਜਿਨ੍ਹਾਂ ਆਪ ਲਾਈਆਂ ਤਾਰੀਆਂ, ਆਪਣੇ ਲਹੂ ਚ ਜਿਨ੍ਹਾਂ ਆਪ ਲਾਈਆਂ ਤਾਰੀਆਂ।
ਆਓ ਗੁਰਮੁਖ ਪਿਆਰਿਓ, ਸੱਚੀ ਦੱਸਾਂ ਤੇ ਇਹ ਸ਼ਹੀਦੀਆਂ ਜੇ ਦਿਲ ਦੀ ਗਹਿਰਾਈ ਵਿੱਚੋਂ ਗਾਈ ਜਾਵੇ ਨਾ ਗੱਲ, ਬਸ ਕਹਿਣ ਦੀ ਲੋੜ ਨਹੀਂ ਪੈਂਦੀ, ਉੱਥੇ ਆਪਣੇ ਆਪ ਹੀ ਬੈਰਾਗ ਪੈਦਾ ਹੋਈ ਜਾਂਦਾ ਹੈ। ਇਹ ਸ਼ਹਾਦਤਾਂ ਹੀ ਐਸੀਆਂ ਨੇ, ਚਾਹੇ ਚਮਕੌਰ ਦੀ ਗੜ੍ਹੀ ਹੋਵੇ, ਚਾਹੇ ਸਰਹੰਦ ਦਾ ਸਾਕਾ ਹੋਵੇ ਤੇ ਚਾਹੇ ਦਿੱਲੀ ਚਾਂਦਨੀ ਚੌਂਕ ਹੋਵੇ। ਇਹਨਾਂ ਗੱਲਾਂ ਦਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਤਵੀ ਅੱਗੇ ਸੀਸ ਵੇਖਿਆ ਕਿਵੇਂ ਝੁਕਦਾ ਹੈ। ਇਹ ਸ਼ਹਾਦਤਾਂ ਹੀ ਵੱਖਰੀਆਂ ਨੇ। ਆਓ, ਬਹੁਤ ਧੰਨਵਾਦ ਹੈ ਮਹਾਂਪੁਰਖਾਂ ਦਾ।